ਈਸ਼ਰ ਨਗਰ ਇਲਾਕੇ ਦੇ ਵਿੱਚੋਂ ਇੱਕ ਨਸ਼ਾ ਤਸਕਰੀ ਕਰਨ ਵਾਲੇ ਪਰਿਵਾਰ ਦੇ ਮੈਂਬਰ ਦੋ ਸੌ ਬਾਰਾਂ ਗ੍ਰਾਮ ਨਸ਼ੀਲੇ ਪਦਾਰਥ ਸਣੇ ਗ੍ਰਿਫਤਾਰ ਹੋਏ ਨੇ ਤੇ ਉੱਥੇ ਦੱਸਿਆ ਜਾ ਰਿਹਾ ਹੈ ਕਿ ਲੁਧਿਆਣਾ ਭਰ ਦੇ ਵਿੱਚ ਵੱਖੋ ਵੱਖਰੀਆਂ ਥਾਵਾਂ ਤੇ ਪੁਲਿਸ ਸਰਚ ਆਪਰੇਸ਼ਨ ਚਲਾ ਰਹੀ ਹੈ ਤੇ ਜਿਹੜੇ ਨੌਜਵਾਨ ਨਸ਼ੇ ਦੇ ਦਲਦਲ ਦੇ ਵਿੱਚ ਫਸੇ ਹੋਏ ਨੇ ਤਾਂ ਉਹਨਾਂ ਨੂੰ ਬਾਹਰ ਆਉਣ ਦੀ ਵੀ ਅਪੀਲ ਕੀਤੀ ਜਾ ਰਹੀ ਹੈ। ਇਸ ਦੇ ਨਾਲ ਹੀ ਜਿਹੜੇ ਲੋਕ ਅਜਿਹੇ ਲੋਕਾਂ ਦਾ ਸਾਥ ਦਿੰਦੇ ਨੇ, ਉਹਨਾਂ ਨੂੰ ਵੀ ਸਖਤ ਤਾੜਨਾ ਕੀਤੀ ਗਈ ਹੈ।
ਸਾਡਾ ਈਸ਼ਰ ਨਗਰ ਸੀ ਬਲਾਕ ਇੰਨਾ ਬਦਨਾਮ ਹੋ ਚੁੱਕਿਆ ਨਾ, ਉਹ ਸਹੀ ਹੋ ਜਾਵੇ ਬਸ।
ਹੂੰ ਕਿੰਨੀ ਦੇਰ ਤੋਂ ਜਿਹੜਾ ਇੱਥੇ ਕੰਮ ਚੱਲਦਾ ਸੀਗਾ ਜੀ? ਮਹੱਲੇ ਵਾਲੇ ਰੋਕਦੇ ਵੀ ਸੀ ਕਦੀ?
ਇਹ ਦਸ ਹਾਂਜੀ, ਰੋਕਦੇ ਸੀਗੇ।
ਮਹੱਲੇ ਵਾਲੇ ਬਹੁਤ ਐਕਸ਼ਨ ਲਏ।
ਫਿਰ ਇਹ ਕਹਿੰਦੇ ਸੀ, ਮਤਲਬ ਗਾਲ ਕੱਢ ਕੇ ਗੰਦੀਆਂ, ਕਿ ਤੁਸੀਂ ਕੀ ਕਰ ਲੋਗੇ, ਪੁਲਿਸ ਮੇਰੇ ਮੁੱਠੀ 'ਚ ਹੀ ਹੈ, ਉਹਨੂੰ ਮੈਂ ਅਸੀਂ ਡੱਬੀ 'ਚ ਬੰਦ ਕਰਕੇ ਰੱਖਦੇ ਹਾਂ।
ਕਿੰਨੇ ਜਾਣੇ ਸੀਗੇ ਇੱਥੇ ਜਿਹੜੇ ਕੰਮ ਕਰਦੇ ਸੀਗੇ?
ਇੱਥੇ ਦੋ ਹੀ ਪਰਿਵਾਰ ਹੈ ਬਸ।
ਅੱਛਾ ਜੀ, ਲੇਡੀਜ਼ ਲੇਡੀਜ਼ ਸੀ ਜ਼ਿਆਦਾ
ਹਾਂਜੀ, ਹਾਂ, ਲੇਡੀਜ਼ ਜੈਂਟਸ ਵੀ, ਉਹਨਾਂ ਦਾ ਘਰ ਵਾਲਾ ਵੀ, ਕੁੜੀਆਂ ਵੀ, ਮੁੰਡੇ ਵੀ, ਇੱਦਾਂ ਹੁੰਦਾ।
ਤੇ ਹੁਣ ਸਾਰੇ ਪੁਲਿਸ ਨੇ ਚੱਕ ਲਏ ਜੀ?
ਹਾਂ, ਸ਼ਾਇਦ।
ਠੀਕ, ਹੁਣ
ਐਨ
ਮਤਲਬ ਕੀ ਮੰਗ ਕੀ ਕੀਤੀ ਤੁਸੀਂ, ਮੰਗ ਕੀ ਕੀਤੀ?
ਅਸੀਂ ਮੰਗ ਇਹ ਕੀਤੀ ਹੈ ਕਿ ਇੱਥੋਂ ਉਜਾੜੀ ਦਿਓ ਇਹਨਾਂ ਦੇ ਮਕਾਨ ਤੇ ਬੁਲਡੋਜ਼ਰ ਚਲਾ ਕੇ ਨਾ ਖਤਮ ਹੀ ਕਰ ਦਿਓ, ਇਹ ਮੰਗ ਕੀਤੀ ਹੈ। ਘੱਟੋ ਘੱਟ।
ਲੱਗਦਾ ਡਰ ਦਾ ਮਾਹੌ- ਡਰ ਦੇ ਮਾਹੌਲ 'ਚ ਰਹਿੰਦੇ ਸੀ?
ਹਾਂਜੀ, ਅਸੀਂ ਬਹੁਤ ਡਰਦੇ। ਅਸੀਂ ਸ਼ਾਮ ਸਵੇਰੇ ਸੈਰ ਕਰਨ ਨਹੀਂ ਜਾਂਦੇ ਸੀ ਹਾਈਵੇ 'ਚ, ਇੰਨੇ ਮੰਡੀਰੀ ਬੈਠੀ ਹੁੰਦੀ ਹੈ ਸ਼ਾਮ ਨੂੰ।
ਇੰਨਾ ਜ਼ਿਆਦਾ
ਤੁਸੀਂ ਆ ਕੇ ਬਹੁਤ ਕੀਤੀਆਂ ਅਸੀਂ, ਸਾਰੇ ਮੁਹੱਲੇ ਨੇ ਲਿਖਿਤ ਵੀ ਦਿੱਤੀ ਹੈ, ਜ਼ਬਾਨੀ ਵੀ ਦਿੱਤੀ, ਕੋਈ ਸੁਣਵਾਈ ਨਹੀਂ, ਪਤਾ ਨਹੀਂ।
ਹੁਣ ਹੁਣ ਲੱਗਦਾ ਕੀ ਹੱਲ ਹੋ ਗਿਆ?
ਸ਼ਾਇਦ ਹੋ ਜਾਵੇ।
ਜੀ ਹੋਏ ਸੀ।
ਵੀਰੇ, ਇੱਥੇ ਜਿਸ ਹਿਸਾਬ ਨਾਲ ਮਾਹੌਲ ਚੱਲ ਰਿਹਾ ਨਾ ਗਲੀ ਮੁਹੱਲੇ ਦਾ, ਤਾਂ ਉਸ ਹਿਸਾਬ ਨਾਲ ਤਾਂ ਅਸੀਂ ਆਪਣੇ ਬੱਚੇ ਨੂੰ ਤਾਂ ਸਿਕਿਉਰ ਹੀ ਰੱਖਣਾ।
ਹੂੰ
ਉਹਨਾਂ ਨੂੰ ਫਿਰ ਅਸੀਂ ਇੱਥੋਂ ਸ਼ਿਫਟ ਕਰਕੇ ਦੂਜੀ ਜਗ੍ਹਾ ਭੇਜਣਾ ਪਿਆ।
ਅੱਛਾ, ਕਿੰਨੇ ਕੁ ਸਮੇਂ ਤੋਂ ਅਜਿਹੇ ਹਾਲਾਤ ਸੀਗੇ?
ਅੱਛਾ ਜੀ, ਕਿ ਜੇ
ਵੀਰੇ, ਮੈਂ ਤਾਂ ਹੁਣ ਕਿੰਨਾ ਕੁ ਦੱਸਦਾ ਕਿ ਸ਼ੁਰੂ ਤੋਂ ਇੱਥੇ ਸਿਸਟਮ ਚੱਲਦਾ ਹੀ ਆ ਰਿਹਾ ਈਸ਼ਰ ਨਗਰ 'ਚ।
ਤੇ ਹੁਣ ਲੱਗਦਾ ਪੁਲਿਸ ਨੇ ਕਾਰਵਾਈ ਕੀਤੀ ਵਧੀਆ?
ਉਮੀਦ ਤਾਂ ਕਰਦੇ ਹਾਂ ਕਿ ਇਹੋ ਜਿਹਾ ਮੌਕਾ ਦੁਬਾਰਾ ਨਾ ਮਿਲੇ ਇਹਨਾਂ ਨੂੰ, ਕਿ ਜਿਹੜੇ ਇੱਕ ਵਾਰ ਗਏ ਤਾਂ ਦੁਬਾਰਾ ਨਾ ਛੱਡਣ ਜੇ।
ਠੀਕ।
ਸਾਨੂੰ ਇੱਥੋਂ ਹੀ ਇਨਫੋਰਮੇਸ਼ਨ ਮਿਲੀ ਸੀ ਵੀ ਈਸ਼ਰ ਨਗਰ ਦੀ ਇਹ ਗਲੀ ਦੇ ਵਿੱਚ ਦੋ ਪਰਿਵਾਰ ਹੈਗੇ ਆ ਜਿਹੜੇ ਡਰੱਗ ਦਾ ਕੰਮ ਕਰਦੇ ਆ ਤੇ ਬੱਚਿਆਂ ਨੂੰ ਜਿਹੜਾ ਵਿਗਾੜ ਰਹੇ ਆ। ਤਾਂ ਉਹਦੇ ਵਿੱਚ ਸਾਡੇ ਏਸੀਪੀ ਹਰਜਿੰਦਰ, ਏਸੀਪੀ ਸਾਊਥ, ਐਸਐਚਓ ਸਦਰ ਤੇ ਨਾਲ ਇਹਨਾਂ ਦੇ ਚੌਂਕੀ ਇੰਚਾਰਜ, ਇਹਨਾਂ ਦੀ ਡਿਊਟੀ ਲਾਈ ਗਈ ਸੀ ਤੇ ਇਹਨਾਂ ਨੇ ਟਰੈਪ ਲਾ ਕੇ ਜਿਹੜਾ ਉਸ ਪਰਿਵਾਰ ਨੂੰ ਫੜਿਆ। ਉਹਨਾਂ ਦੇ ਕੋਲ ਦੋ ਸੌ ਬਾਰਾਂ ਗ੍ਰਾਮ ਹੈਰੋਇਨ ਬਰਾਮਦ ਕੀਤੀ ਹੈ ਤੇ ਜਿਹੜਾ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਕੇ ਹੁਣ ਫਰਦਰ ਅੱਗੇ ਤਫਤੀਸ਼ ਕਰਾਂਗੇ।
ਅਕਸਰ ਕਹਿੰਦੇ ਕਾਫੀ ਲੰਬੇ ਸਮੇਂ ਤੋਂ ਜਿਹੜੇ
ਸਰ, ਟੋਟਲ ਕਿੰਨੇ ਬੰਦੇ ਸੀਗੇ ਜੀ, ਕਿੰਨੇ ਲੇਡੀ ਸੀ, ਕਿੰਨੇ ਜੈਂਟਸ?
ਚਾਰ। ਇਹ ਇਹ ਜਿਹੜੇ ਚਾਰ ਬੰਦੇ ਆ, ਜਿਨ੍ਹਾਂ 'ਚ ਲੇਡੀਜ਼ ਔਰ ਇਹ ਜਿਹੜੇ ਚਾਰ ਪਰਸਨ ਆ ਜਿਹੜੇ ਗ੍ਰਿਫਤਾਰ ਕੀਤੇ ਆ। ਔਰ ਇੱਕ ਇਹ ਬਹੁਤ ਚੰਗੀ ਗੱਲ ਲੱਗੀ ਹੈ ਵੀ ਇੱਥੇ ਮੁਹੱਲੇ ਦੇ ਵਿੱਚ ਵੀ ਹੁਣ ਜਿਹੜਾ ਮੈਂ ਉਹ ਮੌਕੇ ਤੇ ਮਾਨਯੋਗ ਸਾਡੇ ਸੀਪੀ ਸਾਹਿਬ ਕੁਲਦੀਪ ਚਹਿਲ ਸਰ ਵੀ ਆਏ ਸੀ, ਤਾਂ ਲੋਕ ਜਿਹੜਾ ਹੁਣ ਸਾਥ ਦੇਣ ਲੱਗੇ ਆ ਔਰ ਲੋਕ ਖੁੱਲ੍ਹ ਕੇ ਤੁਰੇ ਆ। ਜੇ ਇਸੇ ਤਰੀਕੇ ਨਾਲ ਲੋਕ ਮਾੜੇ ਅਨਸਰ ਦੇ ਖਿਲਾਫ ਐ ਖੁੱਲ੍ਹ ਕੇ ਤ- ਚੱਲਣਗੇ ਤਾਂ ਪੁਲਿਸ ਦਾ ਮੋਰਲ ਵੀ ਤਕੜਾ ਹੋਊਗਾ ਔਰ ਆਪਣੇ ਬ- ਜਿਹੜੀ ਨਵੀਂ ਯੂਥ ਹੈ ਉਹ ਇਸ ਜਿਹੜੀ ਜ਼ਹਿਰ ਤੋਂ ਬਚ ਜੂਗੀ।
ਸਰ ਕਹਿੰਦੇ ਸੀਸੀਟੀਵੀ ਕੈਮਰੇ ਲਗਾਏ ਹੋਏ ਸੀ ਪਹਿਲਾਂ ਹੀ, ਜਿਹੜਾ ਪੁਲਿਸ ਆਉਂਦੀ ਨੂੰ ਦੇਖ ਲੈਂਦੇ ਸੀ।
ਦੇਖੋ, ਜਿਹੜਾ ਵੀ ਕੋਈ ਮਾੜਾ ਅਨਸਰ ਹੈ ਉਹ ਆਲੇ ਦੁਆਲੇ ਲੋਕਾਂ ਤੇ ਤੇ ਪੁਲਿਸ ਤੋਂ ਬਚਣ ਲਈ, ਪ੍ਰਭਾਵ ਬਣਾਉਣ ਲਈ ਇਹੋ ਜਿਹਾ ਕੁਛ ਕਰਦਾ, ਬਟ ਇਹ ਗੱਲਾਂ ਦੀ ਕੋਈ ਵੈਲਿਊ ਨਹੀਂ। ਮਾੜੇ ਬੰਦੇ ਦੀ ਜਿਹੜੀ ਥਾਂ ਜੇਲ੍ਹ ਦੇ ਪਿੱਛੇ ਹੀ ਹੈ। ਤੇ ਇਸੇ ਲੜੀ ਵਿੱਚ ਜਿਵੇਂ ਕਿ ਸਾਡੇ ਪੈਨ ਪੰਜਾਬ 'ਚ ਅ, 'ਚ ਜਿਹੜਾ ਡਰੱਗ ਦੇ ਖਿਲਾਫ ਇੱਕ ਮੁਹਿੰਮ ਚੱਲੀ ਹੈ ਤੇ ਮਾਨਯੋਗ ਸੀਪੀ ਸਾਹਿਬ ਨੇ ਅੱਜ ਵੀ ਸਾਡੇ ਵੱਖ-ਵੱਖ ਜ਼ੋਨ ਦੋ, ਜ਼ੋਨ ਚਾਰ, ਜ਼ੋਨ ਤਿੰਨ ਦੇ ਵਿੱਚ ਸਰਚ ਐਂਡ ਆਪਰੇਸ਼ਨ ਚੱਲ ਰਹੇ ਆ। ਤਾਂ ਉਹਦੇ ਵਿੱਚ ਅਸੀਂ ਤਕਰੀਬਨ ਪੱਚੀ ਤੋਂ ਤੀਹ ਬੰਦੇ ਰਾਊਂਡ ਅਪ ਕੀਤੇ ਆ ਤੇ ਪੰਜ ਤੋਂ ਸੱਤ ਮੁਕੱਦਮੇ ਹੁਣ ਤੱਕ ਦਰਜ ਵੀ ਕਰ ਲਏ ਆ ਤੇ ਬਾਕੀ ਹੋਰ ਫਰਦਰ ਸ਼ਾਮ ਤੱਕ ਵੀ ਜਿਹੜੀ ਹੋਰ ਰਿਕਵਰੀ ਕਰਾਂਗੇ। ਤਾਂ ਇਸ ਤਰੀਕੇ ਦੀ ਜਿਹੜੀ ਮੁਹਿੰਮ ਹੈ, ਇਹ ਕੰਟੀਨਿਊ ਚੱਲਦੀ ਰਹਿਣਗੀਆਂ। ਤਾਂ ਅਸੀਂ ਇਹੀ ਲੋਕਾਂ ਨੂੰ ਕਹਿੰਦੇ ਆ ਵੀ ਸਾਨੂੰ ਸਹੀ ਜਿਹੜੀ ਇਤਲਾਹ ਦਿਓ ਔਰ ਖੁੱਲ੍ਹ ਕੇ ਬਾਹਰ ਆਓ ਔਰ ਮਾੜੇ ਅਨਸਰਾਂ ਨੂੰ ਆਪਣੇ ਉਸ ਏਰੀਏ ਦੇ ਵਿੱਚ ਨਾ ਰਹਿਣ ਦਿਓ।
ਸਰ, ਨਸ਼ਾ ਤਸਕਰਾਂ ਨੂੰ ਕੀ ਚੇਤਾਵਨੀ ਹੈ ਜੀ, ਕਿਉਂਕਿ ਅਸੀਂ ਦੇਖਿਆ ਕਿ
ਦੇਖੋ, ਨਸ਼ੇ ਵਾਲੇ ਜਾਂ ਤਾਂ ਛੱਡ ਕੇ ਭੱਜ ਜਾਣ ਤੇ ਸਿੱਧੇ ਕੰਮ ਹੋ ਜਾਣ, ਅਦਰਵਾਈਜ਼ ਜੇ ਉਹ ਆ ਕੰਮ ਕਰਨਗੇ ਤਾਂ ਉਹਨਾਂ ਦੀ ਜਿਹੜੀ ਥਾਂ ਜੇਲ੍ਹ 'ਚ ਹੈ ਤੇ ਉੱਥੇ ਕਰਕੇ ਛੱਡਾਂਗੇ ਔਰ ਜਿਹੜੀ ਉਹਨਾਂ ਦੀ ਪ੍ਰਾਪਰਟੀ ਜਾਂ ਹੋਰ ਜਿਹੜੇ ਉਹਨਾਂ ਨੇ ਕੋਈ ਸਾਧਨ ਮੂਵੇਬਲ ਇਮੂਵੇਬਲ ਪ੍ਰਾਪਰਟੀਆਂ ਬਣਾਈਆਂ, ਉਹ ਵੀ ਫਰੀਜ਼ ਕਰਾਂਗੇ ਤੇ ਜਿਹੜੀ ਹੋਰ ਡਿਮੋਲਿਸ਼ ਦੀਆਂ ਵੀ ਜਿਹੜੀਆਂ ਉਹਨਾਂ ਨੇ ਇਲੀਗਲ ਜਿਹੜੀਆਂ ਬਿਲਡਿੰਗਾਂ ਬਣਾ ਰੱਖੀਆਂ, ਜਿਹਦੇ ਵਿੱਚ ਕੋਈ ਕਾਰਪੋਰੇਸ਼ਨ ਦੀ ਪ੍ਰੋਬਲਮ ਹੈ, ਨਕਸ਼ਾ ਨਹੀਂ ਪਾਸ, ਹੋਰ ਜਿਹੜੀਆਂ ਦਿੱਕਤਾਂ, ਉਹ ਵੀ ਉਹਨਾਂ ਦੀ ਡਿਮੋਲਿਸ਼ ਦੀ ਜਿਹੜੀ ਮੁਹਿੰਮ ਚੱਲਦੀ ਰਹੂ।
ਸਮਾਨ ਦੀ ਬਾਜ਼ਾਰੂ ਕੀਮਤ ਪਤਾ ਲੱਗੀ ਕਿੰਨੀ ਕੁ ਹੈ ਜੀ?
ਦੇਖੋ, ਇਸ ਅ, ਜਿਹੜੀ ਆਪਾਂ ਇਹਦੀ ਬਾਜ਼ਾਰੂ ਕੀਮਤ ਉਹੀ ਹੁੰਦੀ ਹੈ ਜਿੰਨੀ ਡਿਮਾਂਡ ਹੋਵੇ। ਤਾਂ ਅਸੀਂ ਇਹ ਕਵਾਂਗੇ ਆਪਾਂ ਇਸ ਦੇ ਚੱਕਰਾਂ 'ਚ ਪੈਣ ਦੀ ਬਜਾਏ ਜਿਹੜੇ ਆਪਣੇ ਯੂਥ ਲਈ, ਬੱਚਿਆਂ ਲਈ ਸਾਰੇ ਕਾਮਨ ਕਾਜ਼ ਹੈ, ਪੁੰਨ ਦਾ ਕੰਮ ਹੈ, ਤੇ ਆਪਾਂ ਸਾਰੇ ਇੱਕ ਹੋ ਕੇ ਸਾਥ ਦਈਏ ਤੇ ਕੁੱਤੇ ਬੰਦਿਆਂ ਨੂੰ ਫੜ ਕੇ ਅੰਦਰ ਦਈਏ ਤੇ ਜਿਨ੍ਹਾਂ ਦੀ ਜਿੱਥੇ ਥਾਂ ਉੱਥੇ ਪਹੁੰਚਾਈਏ ਤੇ ਆਪਣਾ ਜਿਹੜਾ ਅੱਛਾ ਸਮਾਜ ਹੋਵੇ ਔਰ ਆਪਣਾ ਫਿਊਚਰ ਜਿਹੜਾ ਬੱਚਿਆਂ ਦਾ ਅੱਛਾ ਹੋਵੇ।
ਧੰਨਵਾਦ।